ਕਮੈਂਟ ਬਾਕਸ ਵਿੱਚ ਤੁਸੀਂ ਦੱਸਣਾ ਹੈ ਕਿ ਅਮਨਪ੍ਰੀਤ ਕੌਰ ਜੋ ਲੁੱਟ ਦਾ ਸ਼ਿਕਾਰ ਦੱਸੀ ਜਾ ਰਹੀ ਹੈ, ਉਸ ਦਾ ਕਤਲ ਹੋਇਆ ਹੈ ਜਾਂ ਵਾਕਿਆ ਹੀ ਲੁੱਟ ਹੋਈ ਹੈ ਜਾਂ ਕੁਝ ਹੋਰ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ। ਇਹ ਤਸਵੀਰਾਂ ਅਮਨਪ੍ਰੀਤ ਕੌਰ ਦੀਆਂ ਹਨ, ਜੋ ਲੁੱਟ ਦਾ ਸ਼ਿਕਾਰ ਹੋਣ ਕਾਰਨ ਨਹਿਰ ਦੇ ਵਿੱਚ ਡਿੱਗ ਗਈ ਸੀ, ਪਰ ਇਹ ਮਾਮਲਾ ਕੁਝ ਹੋਰ ਹੀ ਨਵਾਂ ਰੁੱਖ ਫੜਦਾ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਦੋ ਦਿਨ ਪਹਿਲਾਂ ਐਕਟਿਵਾ ਤੇ ਜਾਂਦਿਆਂ ਨੂੰਹ ਸੱਸ ਨਾਲ ਇੱਕ ਵੱਡੀ ਵਾਰਦਾਤ ਹੋਈ ਸੀ। ਲੁਟੇਰਿਆਂ ਨੇ ਨਹਿਰ ਦੇ ਕੰਢੇ ਜਿੱਥੇ ਦੋਨਾਂ ਨੂੰ ਰੋਕ ਕੇ ਲੁੱਟ ਕੀਤੀ, ਉਸ ਦੌਰਾਨ ਨੂੰਹ ਜਾ ਪਈ ਸੀ ਨਹਿਰ ਦੇ ਵਿੱਚ ਅਤੇ ਪ੍ਰਸ਼ਾਸਨ ਦੇ ਵੱਲੋਂ ਦੂਸਰੇ ਦਿਨ ਵੀ ਗੋਤਾਖੋਰਾਂ ਦੀ ਮਦਦ ਦੇ ਨਾਲ ਨੂੰਹ ਦੀ ਭਾਲ ਕੀਤੀ ਜਾ ਰਹੀ ਹੈ। ਪਰ ਇਸ ਵੇਲੇ ਮਾਮਲਾ ਕੁਝ ਹੋਰ ਹੀ ਸਾਹਮਣੇ ਆਉਂਦਾ ਨਜ਼ਰ ਆ ਰਿਹਾ ਹੈ। ਅਮਨਪ੍ਰੀਤ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਅਮਨਪ੍ਰੀਤ ਕੌਰ ਦੀ ਸੱਸ ਦੇ ਉੱਪਰ ਸ਼ੱਕ ਜ਼ਾਹਰ ਕੀਤਾ ਹੈ ਕਿ ਇਹ ਅਮਨਪ੍ਰੀਤ ਕੌਰ ਦੇ ਸਹੁਰਿਆਂ ਦੇ ਪਰਿਵਾਰ ਦੇ ਵੱਲੋਂ ਸੋਚੀ ਸਮਝੀ ਸਾਜ਼ਿਸ਼ ਕੀਤੀ ਗਈ ਹੈ। ਉਹਨਾਂ ਲੜਕੀ ਦੇ ਸੱਸ ਦੇ ਉੱਪਰ ਸਵਾਲ ਉਠਾਏ ਹਨ। ਕਿਹਾ ਜਾ ਰਿਹਾ ਹੈ ਕਿ ਅਗਰ ਲੁਟੇਰਿਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਕੋਈ ਵੀ ਚੀਜ਼ ਲੁੱਟੀ ਕਿਉਂ ਨਹੀਂ ਗਈ? ਉੱਥੇ ਇਸ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ 'ਚ ਸਨਸਨੀ ਫੈਲ ਗਈ ਹੈ ਅਤੇ ਇਲਾਕੇ ਦੇ ਲੋਕਾਂ ਦੇ ਵੱਲੋਂ ਪੁਲਿਸ ਨੂੰ ਇੱਧਰ ਉੱਧਰ ਦੂਸਰੇ ਦਿਨ ਲੜਕੀ ਨੂੰ ਲੱਭਣ ਵਾਸਤੇ ਸਰਚ ਕਰਵਾ ਰਹੇ ਹਨ। ਡੀਐਸਪੀ ਅਮੋਲਕ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਗੋਤਾਖੋਰਾਂ ਦੀ ਮਦਦ ਦੇ ਨਾਲ ਨਹਿਰ 'ਚ ਡੁੱਬੀ ਅਮਨਪ੍ਰੀਤ ਕੌਰ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਮਾਮਲਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਸਿਸਟਰ, ਉਹਨਾਂ ਦੀ ਸੱਸ ਨੇ ਮਿਲ ਕੇ ਉਹਨਾਂ ਨੂੰ ਨਹਿਰ ਵਿੱਚ ਸੁੱਟ ਦਿੱਤਾ। ਸਾਨੂੰ ਅਜੇ ਇਹ ਵੀ ਨਹੀਂ ਸ਼ੋਰ ਹੈਗਾ ਕਿ ਨਹਿਰ ਵਿੱਚ ਸੁੱਟਿਆ ਜਾਂ ਉਹਨਾਂ ਨੂੰ ਕਿਤੇ ਹੋਰ ਖੁਰਦ-ਬੁਰਦ ਕਰਤਾ ਆ। ਤੇ ਜਿਹੜਾ ਸਿਸਟਰ ਦਾ ਹਸਬੈਂਡ ਆ, ਉਹ ਆਪਣੇ ਪਿੰਡ ਹੀ ਸੀਗਾ ਤੇ ਸਿਸਟਰ ਦੀ ਸੱਸ ਤੇ ਮੇਰੀ ਸਿਸਟਰ ਆਪਣੇ ਪੇਕੇ ਆਏ ਹੋਏ ਸੀ ਇੱਥੇ। ਇੱਥੋਂ ਇਹ ਜਿਹੜੇ ਰਸਤੇ ਤੇ ਜਾ ਰਿਹਾ ਨਹਿਰ ਨਹਿਰ ਕੰਢੇ, ਕਦੀ ਵਾਪਸ ਨਹੀਂ ਸੀ ਗਏ। ਇਹ ਰਸਤਾ ਸੇਫ ਨਹੀਂ ਹੈਗਾ। ਕਿਉਂ? ਕਿਉਂਕਿ ਇੱਥੋਂ ਦੇ ਲੋਕੀ ਲੰਘਦੇ ਵੀ ਨਹੀਂ ਆ। ਪਰ ਉਹਨਾਂ ਨੇ ਦੁਪਹਿਰ ਦੇ ਇੱਕ ਡੇਢ ਵਜੇ ਪਲੈਨਿੰਗ ਕੀਤੀ ਹੋਈ ਸੀ, ਕਿਉਂਕਿ ਉਹਨਾਂ ਦੇ ਘਰ ਪਹਿਲਾਂ ਵੀ ਡੋਮੈਸਟਿਕ ਵਾਇਲੈਂਸ ਥੋੜਾ ਬਹੁਤਾ ਚੱਲਦਾ ਸੀਗਾ। ਕੁੜੀ ਨੂੰ ਸ਼ੁਰੂ ਤੋਂ ਪਸੰਦ ਨਹੀਂ ਜ਼ਿਆਦਾ ਕੀਤਾ ਗਿਆ, ਮਤਲਬ ਪਤਾ ਨਹੀਂ ਕੀ ਗੱਲ ਸੀ, ਉਹਨਾਂ ਨੂੰ ਕੁੜੀ ਚੰਗੀ ਨਹੀਂ ਲੱਗੀ ਜਾਂ ਕੋਈ ਗੱਲਬਾਤ ਹੋਏਗੀ। ਤੇ ਜਿਹੜਾ ਕੁੜੀ ਦਾ ਹਸਬੈਂਡ ਸੀ, ਉਹ ਪੇਕੇ ਰਿਹਾ ਇਸ ਕਰਕੇ, ਅਹ ਆਪਣੇ ਪਿੰਡ ਰਿਹਾ ਇਸ ਕਰਕੇ ਕਿ ਉਹਦੇ ਦਾ ਵਿੱਚ ਨਾ ਨਾ ਇਨਵੋਲਵਮੈਂਟ ਹੋਏ, ਤੇ ਆਪਣੀ ਮਾਂ ਨੂੰ ਭੇਜਤਾ ਨਾਲ। ਮੰਮੀ ਉਹਦੀ ਦਾ ਇਦਾਂ ਦਾ ਪਹਿਲਾਂ ਹਿਸਾਬ ਕਿਤਾਬ ਹੈਗਾ ਕਿ ਅਸੀਂ ਪਿੱਛੇ ਵੀ ਉਹਦਾ ਬੈਕਗ੍ਰਾਉਂਡ ਸਾਰੀ ਜਾਣਦੇ ਆ, ਜਿਹਦੇ ਕਰਕੇ ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਲੁੱਟ ਦੀ ਇੱਕ ਚੀਜ਼ ਨਹੀਂ ਭਾਜੀ, ਕੁੜੀ ਦੇ ਫੋਨ, ਸਕੂਟਰੀ ਵੀ ਇੱਥੇ ਆ, ਦੋ ਤਿੰਨ ਝੋਲੇ ਟੰਗੇ ਹੋਏ ਸੀਗੇ, ਝੋਲਿਆਂ ਦੇ ਵਿੱਚੋਂ ਕੋਈ ਚੀਜ਼ ਗਾਇਬ ਨਹੀਂ ਹੋਈ। ਇੱਥੋਂ ਤੁਸੀਂ ਨਹਿਰ ਦੇ ਪਿੱਛੇ ਵੇਖ ਸਕਦੇ ਹੋ ਕਿ ਵੀਹ ਪੱਚੀ ਫੁੱਟ ਪਟਰੀ ਚੌੜੀ ਆ। ਇਹ ਨਹੀਂ ਹੈਗਾ ਕਿ ਸਕੂਟਰੀ ਤੋਂ ਬੰਦਾ ਡਿੱਗ ਗਿਆ ਤੇ ਸਿੱਧਾ ਨਹਿਰ 'ਚ ਹੀ ਲੈਂਡ ਹੋਏਗਾ। ਬਹੁਤ ਜਗ੍ਹਾ ਆ ਪਹਿਲਾਂ ਨਹਿਰ ਦੇ ਤੇ ਪਟਰੀ ਦੇ ਵਿਚਕਾਰ ਜਿਹੜੀ ਜਗ੍ਹਾ ਨਾ, ਬੰਦਾ ਉਹਦੇ ਵਿੱਚ ਦਰਖਤਾਂ 'ਚ ਫਸ ਜਾਏਗਾ, ਝਾੜੀਆਂ 'ਚ ਫਸ ਜਾਏਗਾ। ਤੇ ਅਸੀਂ ਬਸ ਇਨਸਾਫ ਚਾਹੁੰਦੇ ਆ, ਸਾਡੀ ਕੁੜੀ ਦਾ ਕਤਲ ਹੋਇਆ।
ਪੂਰੇ ਪ੍ਰੋਪਰ ਪਲਾਨ ਨਾਲ ਹੋਇਆ, ਮਾਂ ਪੁੱਤ ਨੇ ਕੀਤਾ। ਇਹ ਸਾਡੀ ਮਾ- ਮਾਸੀ ਹੈ ਮੇਰੀ, ਇਹ ਭੋਲੀ ਹੈ ਵਿਚਾਰੀ, ਇਹਨੂੰ ਹਜੇ ਤੱਕ ਨਹੀਂ ਪਤਾ ਲੱਗ ਰਿਹਾ ਕੀ ਹੋਇਆ। ਇਹਦੇ ਪਿੱਛੇ ਹੀ ਚਾਰ ਪੰਜ ਸਾਲ ਪਹਿਲਾਂ ਇਹਨਾਂ ਦੇ ਬੇਟੇ ਦੀ ਡੈਥ ਹੋਈ, ਹੁਣ ਬੇਟੀ ਦੀ ਡੈਥ ਹੋ ਗਈ ਹੈ, ਇੱਕ ਬੇਟਾ ਇਹਨਾਂ ਦਾ ਬਾਹਰ ਆ, ਜਿਸ ਕਰਕੇ ਪ੍ਰੋਪਰ ਤਰੀਕੇ ਨਾਲ ਬਿਆਨ ਨਹੀਂ ਦੇ ਰਹੇ ਕਿਉਂਕਿ ਇਹਨਾਂ ਨੂੰ ਹਜੇ ਸ਼ੌਕ ਵਿੱਚ ਆ, ਸਦਮੇ ਵਿੱਚ ਆ। ਪਰ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਏ, ਪ੍ਰੋਪਰ ਤਰੀਕੇ ਨਾਲ ਸਾਡਾ ਹੈਲਪ ਕੀਤੀ ਜਾਏ ਕਾਨੂੰਨੀ ਤੌਰ ਤੇ।
ਮੇਰੀ ਮੇਰੀ ਧੀ ਨੂੰ ਇਹਨਾਂ ਨੇ ਲਿਆ ਕੇ ਕਦੀ ਇਹ ਰਸਤੇ ਨਹੀਂ ਲਿਆਂਦਾ। ਉਹਨਾਂ ਉਹ ਜੇ ਕੋਈ ਗੱਲ ਹੋਈ ਤੇ ਫਿਰ ਉਹਨਾਂ ਨੂੰ ਕੋਈ ਕੁਝ ਵੀ ਹੋਇਆ ਨਾ, ਮੋਬਾਈਲ ਉਹਨਾਂ ਦਾ ਖੜਿਆ ਨਾ, ਮੋਵਟ ਨੂੰ ਕੁਝ ਹੋਇਆ। ਕਿੱਥੇ ਸੜਕ ਤੇ ਕਿੱਥੇ ਬਟਰੀ ਕਿੱਦਾਂ ਡੇਗੀ ਵਿੱਚ।
ਇਹ ਸਲਾਹ ਨਾ ਹੋਇਆ ਮੁੰਡੇ ਤੇ ਮੁੰਡੇ ਦੀ ਮਾਂ।
ਮੇਰੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਮੈਨੂੰ ਮੇਰੀ ਧੀ ਮਿਲਣੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ ਮੈਨੂੰ।
ਪੂਰਾ ਕਹਿੰਦੇ ਭੈਣ ਜੀ?
ਮੈਂ ਤੇ ਇਸ ਟਾਈਮ ਹੁਣ ਜਿਨ੍ਹਾਂ ਨਾਲ ਮੈਂ ਘੱਲੀ, ਮੈਂ ਤੇ ਉਹਨਾਂ ਨੂੰ ਕਸੂਰਵਾਰ ਮੰਨਦੀ ਹਾਂ, ਕਿਉਂਕਿ ਮੈਂ ਘਰੋਂ ਕੁੜੀ ਚੰਗੀ ਭਲੀ ਉਹਨਾਂ ਨਾਲ ਘੱਲੀ।
ਇਹ ਮੁੰਡੇ ਦੀ ਸਲਾਹ ਹੈ ਨਾਲ ਮੁੰਡੇ ਨੇ ਆਪਣੀ ਮਾਂ ਘੱਲੀ।
ਮੈਂ ਤੇ ਉਹਨਾਂ ਨੂੰ ਕਸੂਰਵਾਰ ਮੰਨਦੀ ਜਿਨ੍ਹਾਂ ਨਾਲ ਮੈਂ ਕੁੜੀ ਘੱਲੀ।
ਤੁਹਾਡਾ ਮਤਲਬ ਆਪ
ਕਿਉਂ ਜਦੋਂ ਅਸੀਂ ਉਹਨਾਂ ਨੂੰ ਮਨਾ ਕੀਤਾ ਵੀ ਇਹ ਰਸਤੇ ਨਾ ਆਇਓ, ਕਿਉਂ ਆਏ?
ਅੱਜ ਸਾਡੀ ਕੁੜੀ ਅਮਨਪ੍ਰੀਤ ਕੌਰ ਜੋ ਕਿ ਆਕਾਸ਼ਦੀਪ ਵੱਲ ਵਿਆਹੀ ਸੀ ਧਾਰੀਵਾਲ ਬਿਧੀਪੁਰ ਫਾਟਕ, ਐਵੇਂ ਕੱਲ ਪਰਸੋਂ ਸਾਡੇ ਘਰ ਆਏ ਨੇ ਰਾਤ। ਬਾਅਦ ਚ ਸਵੇਰੇ ਮਤਲਬ ਸਾਢੇ ਬਾਰਾਂ ਇੱਕ ਵਜੇ ਇੱਥੋਂ ਤੁਰੇ ਨੇ ਪਿੰਡੋਂ ਛੀਨਾ ਬੇਟ ਤੋਂ। ਬਾਅਦ ਚ ਇੱਥੇ ਆ ਕੇ ਨਾ ਢਾਈ ਵਜੇ ਨੂੰ ਕਾਲ ਕੀਤੀ ਹੈ ਕਿ ਇੱਦਾਂ ਨਹਿਰ 'ਚ ਕੁੜੀ ਡਿੱਗ ਗਈ ਹੈ, ਕਿ ਮਤਲਬ ਕਿ ਦੋ ਬੰਦੇ ਆਏ, ਉਹਨਾਂ ਨੂੰ ਲੁੱਟ ਖੋਹ ਕੀਤੀ ਹੈ ਤੇ ਉਹਨਾਂ ਨਹਿਰ 'ਚ ਧੱਕਾ ਮਾਰਤਾ। ਪਰ ਇਹੋ ਜਿਹਾ ਲੁੱਟ ਖੋਹ ਵਾਲਾ ਮਾਮਲਾ ਕੋਈ ਸਾਨੂੰ ਲੱਗਣ ਨਹੀਂ ਰਿਹਾ ਜੀ, ਕੋਈ ਨਾ ਸਬੂਤ ਨਾ ਕੁਝ। ਪੁਲਿਸ ਵੀ ਹੁਣ ਡਈ ਆ ਛਾਣਬੀਣ ਕਰਨ ਦੀ, ਪਰ ਜਲਦੀ ਜਲਦੀ ਲੱਭਣਾ ਚਾਹੀਦਾ ਨਾ ਕਿ ਹਾਂ ਜੇ ਬੰਦਿਆਂ ਨੇ ਕੀਤਾ, ਚੋਰਾਂ ਨੇ ਕੀਤਾ ਤੇ ਉਹਨਾਂ ਦੀ ਕਾਰਵਾਈ ਕਰਨੀ ਚਾਹੀਦੀ। ਜੇ ਇੰਨਾ ਕੁਝ ਕੀਤਾ ਤੇ ਇਹਨਾਂ ਦੀ ਕਾਰਵਾਈ ਬਣਨੀ ਚਾਹੀਦੀ ਹੈ ਜੋ ਵੀ ਹੈ।
ਅਜੇ ਤੱਕ ਲੱਭੇ ਨਹੀਂ?
ਕੱਖ ਨਹੀਂ ਨਾ ਲੱਭਾ, ਨਾ ਬਾਡੀ ਲੱਭੀ ਨਾ ਕੁਝ। ਨਹਿਰ ਫੁੱਲ ਹੈ ਜੀ, ਪਾਣੀ ਇਹਨਾਂ ਨੂੰ ਚਾਹੀਦਾ ਹੋਰ ਪਾਸੇ ਕੱਢਣਾ ਥੋੜਾ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਪੂਰੇ ਪੰਜਾਬ 'ਚ ਵੀ ਜੀ ਸੇਵਾਵਾਂ ਨਿਭਾਉਂਦੀ ਆ। ਕਿਤੇ ਵੀ ਇਹੋ ਜਿਹਾ ਹਾਦਸਾ ਹੁੰਦਾ ਆ ਤੇ ਅਸੀਂ ਜ਼ਰੂਰ ਉੱਥੇ ਆਪਣੀ ਜਿੰਨੀ ਵੀ ਸੇਵਾ ਹੋ ਸਕਦੀ ਆ, ਅਸੀਂ ਪਰਿਵਾਰ ਨੂੰ ਬੋਡੀ ਲੱਭ ਕੇ ਦਿੰਦੇ ਆ। ਕੱਲ ਕਾਲ ਆਈ ਸੀ ਸ਼ਾਮੀ ਇੱਥੋਂ ਬਾਈ ਜੀ ਹੁਣਾਂ ਦੀ ਵੀ ਇੱਕ ਲੁੱਟ ਖੋਹ ਦੇ ਦੌਰਾਨ ਤੇ ਉਹਨੂੰ ਜਿਹੜਾ ਭੈਣ ਨੂੰ ਜਿਹੜਾ ਧੱਕਾ ਦੇ ਦਿੱਤਾ ਗਿਆ ਲੁੱਟ ਕੇ, ਤੇ ਇਸ ਕਰਕੇ ਕ- ਹੁਣ ਸਵੇਰ ਦੇ ਸਾਡੀ ਟੀਮ ਆਈ ਹੈ ਤੇ ਹੁਣ ਉਹਦੀ ਭਾਲ ਕਰ ਰਹੇ ਹਾਂ। ਤੇ ਆਸ ਕਰਦੇ ਹਾਂ, ਜਲਦੀ ਅਰਦਾਸ ਕਰਦੇ ਹਾਂ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਜਲਦੀ ਪਰਿਵਾਰ ਨੂੰ ਜਿਹੜਾ ਉਹ ਬੋਡੀ ਜਿਹੜੀ ਲੱਭ ਕੇ ਦੇ ਵਾਲੇ।
ਕੀ ਨਾਮ ਹੈ ਜੀ ਆਪਣਾ?
ਸਾਡੀ ਮੇਰਾ ਨਾਮ ਮਨਜੋਤ ਸਿੰਘ ਹੈ ਜੀ, ਮੈਂ ਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਗੜਵੀ ਵਾਲਾ ਜੀ।
ਅੱਗੇ ਸ਼ਾਇਦ ਉਹ ਜਿਹੜੀ ਗੁੱਜਰ ਦੀ ਤੁਸੀਂ ਲੱਭੀ ਹਰੇ?
ਹਾਂਜੀ, ਤਕਰੀਬਨ ਇੱਥੇ ਦੋ ਤਿੰਨ ਅਸੀਂ ਸਾਡੀਆਂ ਟੀਮ ਪਹਿਲਾਂ ਆ ਕੇ ਲੱਭ ਕੇ ਗਈਆਂ ਇੱਥੇ ਤਕਰੀਬਨ।
ਅਮਨ ਕੱਲ
ਹਾਂਜੀ।
ਉਹ ਹਰ ਬੰਦੇ ਪਰ ਗੁੱਜਰ ਦੀਆਂ ਕਹਿੰਦੇ।
ਹਾਂਜੀ ਹਾਂਜੀ, ਸਾਰੀ ਤਕਰੀਬਨ ਹੀ ਪੰਜਾਬ ਦੇ ਵਿੱਚ ਇੱਥੇ ਬਿਲਕੁਲ ਫ੍ਰੀ ਸੇਵਾ ਉੱਥੇ ਅਸੀਂ ਕਰਦੇ ਸਾਡੀ ਸੰਸਥਾ।
ਤੇ ਕੱਲ ਨੂੰਹ ਸੱਸ ਦੋ, ਅਮਨਦੀਪ ਕੌਰ ਤੇ ਉਹਦੀ ਸੱਸ ਜਿਹੜੀ ਰੁਪਿੰਦਰ ਕੌਰ, ਉਹ ਆ ਰਹੀਆਂ ਸੀ ਇੱਧਰੋਂ ਆਪਣੀ ਤਿਬੜੀ ਨਹਿਰ ਦੇ ਨਾਲ ਨਾਲ, ਤੇ ਇੱਥੇ ਉਹਨਾਂ ਦੇ ਰੁਪਿੰਦਰ ਕੌਰ ਦੇ ਦੱਸਣ ਮੁਤਾਬਕ ਇੱਥੇ ਦੋ ਲੁਟੇਰੇ ਉਹਨਾਂ ਨੂੰ ਪਏ ਨੇ ਤੇ ਉਹ ਜਦੋਂ ਉਹ ਝਪਟ ਦੇ ਦੌਰਾਨ ਉਹਦੀ ਇਹਨਾਂ ਦੀ ਨੂੰਹ ਆ, ਉਹ ਨਹਿਰ ਦੇ ਵਿੱਚ ਡਿੱਗ ਪਈ ਹੈ ਤੇ ਉਹਦੀ ਡੈਥ ਹੋ ਗਈ।
ਹੁਣ ਕੀ ਕੀਤਾ ਜਾ ਰਿਹਾ ਸਰ?
ਉਹਦੀ ਉਹਦੀ ਬੋਡੀ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮੁਕੱਦਮਾ ਦਰਜ ਕੀਤਾ ਹੈ ਤੇ ਬਾਕੀ ਵੀ ਅਸੀਂ ਉਹਦੇ ਲੁਟੇਰਿਆਂ ਦੀ ਭਾਲ ਦੇ ਵਿੱਚ ਅਸੀਂ ਆਪਣੀ ਪੂਰੀ ਕਰ ਰਹੇ ਹਾਂ ਚਾਰਾ।
ਡੇਢ ਸਾਲ ਦੇ ਵਿੱਚ ਇੱਥੋਂ ਮਾਂ ਕੋ ਖਰਚਾ ਲੈਂਦੀ ਸੀ ਕੁੜੀ ਸਾਰਾ।
ਕੁੜੀ ਗਲੀ ਦੀ ਦੋਨੇ।
ਕੋਈ ਗੱਲ ਨਹੀਂ, ਮਾੜੀਆਂ ਮੋਟੀਆਂ ਘਰ ਵਿੱਚ ਗੱਲਾਂ ਹੁੰਦੀਆਂ ਨੇ।
ਆ ਮੋਲ ਤੇ ਖਿੱਚ ਲੈਣੇ ਬਸ।
ਪ੍ਰਾਹੁਣਾ ਇਦਾਂ ਕਰਕੇ ਉੱਥੋਂ ਪਿਆ ਕੁੜੀ ਨੂੰ ਤੇ ਸੱਸ ਨੇ ਚੱਪਲ ਲਾ ਕੇ ਮਾਰਨ ਪੈ ਗਈ ਤੇ ਮੁੰਡਾ ਤੇ ਪਿਓ ਘਰ ਹੀ। ਉਹ ਕਹਿੰਦੇ ਵੀ ਤੁਸੀਂ ਸਾਡੇ ਸਾਹਮਣੇ ਸਾਡੀ ਕੁੜੀ ਨੂੰ ਮਾਰੀ ਆ। ਮੈਂ ਇਹਨਾਂ ਦੋਵਾਂ ਪਿਓ ਪੁੱਤਰਾਂ ਨੂੰ ਪਿਛਾਂਹ ਕਰਕੇ ਚੜਾਤਾ। ਮੈਂ ਕਿਸੇ ਅੱਗੇ ਨਾਂ ਨਹੀਂ ਲਿਆ। ਮੈਂ ਕਿਹਾ ਵੀ ਧੀਆਂ ਹੀ ਵਸਾਉਣੀ ਆ, ਉਜਾੜਨੀ ਨਹੀਂ ਹੈਗੀ। ਤੇ ਮੈਂ ਇੰਨੇ ਪੈਸੇ ਲਾ ਕੇ ਵਿਆਹੀ ਆ। ਮੈਂ ਤੇ ਭਾਈ ਮਿਹਨਤ ਕਰਕੇ ਕਰਜ਼ਾ ਚੁੱਕ ਕੇ ਮੈਂ ਆਪਣੀ ਧੀ ਵਿਆਹੀ ਤੇ ਮੈਂ ਵਿਆਹੁਣ ਵਾ ਵਸਾਉਣ ਵਾਸਤੇ ਵਿਆਹੀ, ਮੈਂ ਉਜਾੜਨ ਵਾਸਤੇ ਨਹੀਂ। ਜਿਵੇਂ ਮੈਂ ਜਾੜਨਾ ਹੁੰਦਾ ਤੇ ਮੈਂ।
ਭਾਜੀ ਫੈਮਿਲੀ ਇੰਨੀ।
ਚੱਲੇ ਆ ਭਾਜੀ, ਉੱਧਰ ਚੱਲੇ। ਉਹ ਕਿੱਥੇ ਬੈਠੀ ਹੈ ਮਾਤਾ? ਕਿੱਥੇ ਬੈਠੀ ਭਲਾ?
ਚਲੋ ਉਹ ਤੇ ਵਿਚਾਰੀ ਨਹੀਂ, ਕੁੜੀ ਦੀ ਮਾਂ ਤੇ ਨਹੀਂ ਕੂਣ ਜੋਗੀ ਵੀ ਚਲੋ ਉਹਨੂੰ ਉਹਨੂੰ ਪ੍ਰੂਫ ਲੈਣਾ ਚਾਹੀਦਾ ਕਿ ਨਹੀਂ?
ਕਰ ਲਓ, ਕਰ ਲਓ। ਆ ਚਲੋ।
ਉਹ ਮੀਡੀਆ ਸਾਹਮਣੇ ਦੱਸੇ ਤੇ ਸਹੀ ਆਣ ਕੇ ਵੀ ਕਿੱਦਾਂ ਆਏ, ਕੀ ਹੋਇਆ, ਇਹ ਕਿੱਦਾਂ ਹੱਥੋਂ ਪੱਤੀ ਹੋਏ, ਕੀ ਹੋਇਆ।
ਆ ਬਿਲਕੁਲ ਬਿਲਕੁਲ ਸੱਚਾਈ। ਹੂੰ।
ਇਹ ਤਾਂ ਗੱਲ ਸੋਚਣ ਵਾਲੀ ਆ ਨਹੀਂ।
ਕਰੋ ਗੱਲ। ਲੱਗੇ ਜਾਂਦੇ ਭਰਾਵਾ।
ਰੋੜਾ ਕਿਉਂ ਮਾਰ ਦਿੱਤਾ? ਇਹ ਥੋੜੀ ਗੱਲ ਹੈ।
ਥੋੜਾ ਮਾਰ ਉਹ ਤਾਂ ਸਾਨੂੰ ਕਹਿੰਦੀ ਤੁਸੀਂ ਤੁਹਾਡਾ ਕਸੂਰ ਆ ਸਾਡੇ ਦੁਆਲੇ।